ਮੋਹਾਲੀ 'ਚ ਇੱਕ ਪਾਸੇ ਜਸਵਿੰਦਰ ਭੱਲਾ ਸਾਹਿਬ ਦਾ ਸਿਵਾ ਬਲਦਾ ਸੀ ਤੇ ਦੂਜੇ ਪਾਸੇ ਮੋਹਾਲੀ 'ਚ ਹੀ ਪੰਜਾਬੀ ਫਿਲਮ ਫੇਅਰ ਅਵਾਰਡ ਵਾਲਿਆਂ ਦੇ ਠੁਮਕੇ ਲੱਗ ਰਹੇ ਸੀ। ਇਸ ਗੱਲ ਨੂੰ ਲੈ ਕੇ ਦੁਨੀਆ ਭਰ ਦੇ ਪੰਜਾਬੀਆਂ ਵਿੱਚ ਬਹੁਤ ਗੁੱਸਾ। ਉਹਨਾਂ ਦਾ ਕਹਿਣਾ ਕਿ ਅਵਾਰਡ ਫੰਕਸ਼ਨ ਨੂੰ ਅੱਗੇ ਪਿੱਛੇ ਕਰ ਦੇਣਾ ਚਾਹੀਦਾ ਸੀ। ਹੁਣ ਇੱਥੇ ਦੋ ਗੱਲਾਂ ਆ ਜਾਂਦੀਆਂ। ਪਹਿਲੀ ਗੱਲ ਤਾਂ ਇਹ ਕਿ ਐਡਾ ਵੱਡਾ ਅਵਾਰਡ ਫੰਕਸ਼ਨ ਆ, ਇੱਕੇਦਮ ਇਹਦੀ ਡੇਟ ਚੇਂਜ ਕਰਨਾ ਬਹੁਤ ਔਖਾ, ਤੇ ਜਿੰਨੇ ਵੀ ਸੈਲੈਬ੍ਰਿਟੀ ਉੱਥੇ ਅਟੈਂਡੈਂਸ 'ਚ ਸੀਗੇ, ਉਹ ਸਾਰੇ ਆਪਦੀਆਂ ਡੇਟਾਂ 'ਚੋਂ ਡੇਟ ਕੱਢ ਕੇ ਉੱਥੇ ਆਏ ਸੀ। ਇੱਕੇਦਮ ਉਹ ਸਾਰਾ ਕੁਝ ਮੂਵ ਕਰਨਾ ਬਹੁਤ ਔਖਾ ਸੀ। ਹੁਣ ਦੂਜੀ ਗੱਲ ਇਹ, ਜਿਹਨੂੰ ਦਿਲੋਂ ਜਸਵਿੰਦਰ ਭੱਲਾ ਸਾਹਿਬ ਦੇ ਜਾਣ ਦਾ ਦੁੱਖ ਸੀ, ਉੱਥੇ ਗਏ ਹੀ ਨਹੀਂ, ਭਾਵੇਂ ਉਹਨਾਂ ਨੂੰ ਜਿੰਨੇ ਮਰਜ਼ੀ ਪੈਸੇ ਮਿਲੇ ਹੋਣ ਜਾਂ ਜਿੰਨਾ ਮਰਜ਼ੀ ਵੱਡਾ ਇਨਵੀਟੇਸ਼ਨ ਆਇਆ ਹੋਵੇ। ਫੋਰ ਐਗਜ਼ਾਮਪਲ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ, ਜਿਨ੍ਹਾਂ ਨੂੰ ਐਕਚੁਅਲੀ ਫਿਲਮ ਫੇਅਰ 'ਚ ਅਵਾਰਡ ਮਿਲਿਆ, ਉੱਥੇ ਅਵਾਰਡ ਲੈਣ ਗਏ ਹੀ ਨਹੀਂ, ਕਿਉਂਕਿ ਉਹਨਾਂ ਨੂੰ ਉਸ ਚੀਜ਼ ਦਾ ਦਿਲੋਂ ਦੁੱਖ ਸੀ। ਇਹ ਸਾਰਾ ਟਾਈਮ ਭੱਲਾ ਸਾਹਿਬ ਦੇ ਪਰਿਵਾਰ ਨਾਲ ਸੀ। ਤੇ ਦੂਜੇ ਪਾਸੇ neeru bajwa, SunandaSharma, ਇਹ ਸਾਰੇ ਅਵਾਰਡ ਫੰਕਸ਼ਨ ਦੀ ਅਟੈਂਡੈਂਸ ਸੀ। ਹੁਣ ਜੇ ਇਹ ਸੱਚੀ ਚਾਹੁੰਦੇ ਤਾਂ ਉੱਥੇ ਨਾ ਜਾਂਦੇ, ਕਿਉਂਕਿ neeru bajwa ਨੇ ਭੱਲਾ ਸਾਹਿਬ ਨਾਲ ਕੰਮ ਹੀ ਬਹੁਤ ਕੀਤਾ, ਪਰ ਇਹ ਉਹਨਾਂ ਦਾ ਪਰਸਨਲ ਡਿਸੀਜਨ ਸੀ। ਆਪਾਂ ਕਿਸੇ ਤੇ ਥੋਪ ਨਹੀਂ ਸਕਦੇ ਕਿ ਉਹ ਕਿਸੇ ਦੇ ਦੁੱਖ 'ਚ ਦੁਖੀ ਹੋਣ, ਪਰ ਆਪਾਂ ਨੂੰ ਇੰਨਾ ਪਤਾ ਕਿ ਆਪਣੇ ਨੇੜੇ ਵਾਲਾ ਕੋਈ ਤੁਰ ਜਾਂਦਾ, ਆਪਾਂ ਨੂੰ ਕੋਈ ਜਿੰਨੇ ਮਰਜ਼ੀ ਪੈਸੇ ਦੇ ਦੇ, ਆਪਣੇ ਤੋਂ ਨਹੀਂ ਨੱਚਿਆ ਜਾਣਾ, ਕਿਉਂਕਿ ਉਸ ਮੋਮੈਂਟ ਤੇ ਤੁਹਾਨੂੰ ਹੋਰ ਕੁਝ ਚੰਗਾ ਹੀ ਨਹੀਂ ਲੱਗਦਾ। ਹੁਣ ਗਲਤ ਅਵਾਰਡ ਫੰਕਸ਼ਨ ਵਾਲੇ ਵੀ ਨਹੀਂ, ਕਿਉਂਕਿ ਉਹਨਾਂ ਦੀ ਕਮਿਟਮੈਂਟ ਸੀ, ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਉਹਨਾਂ ਦੀ ਇਹ ਡੇਟ ਫਿਕਸ ਸੀ। ਲੋਕਾਂ ਦਾ ਗੁੱਸਾ ਵੀ ਜਾਇਜ਼ ਆ ਕਿ ਜਿਹੜੇ ਲੋਕਾਂ ਨੇ ਭੱਲਾ ਸਾਹਿਬ ਨਾਲ ਇੰਨਾ ਕੰਮ ਕੀਤਾ, ਉਹਨਾਂ ਦਾ ਸੰਸਕਾਰ ਵਾਲੇ ਦਿਨ ਉੱਥੇ ਜਾ ਕੇ ਨੱਚਣਾ ਬਣਦਾ ਹੀ ਨਹੀਂ ਸੀ।